ਤੇਰੀ ਅਰਦਾਸ ਕਦੀ ਨਿਫਲ ਨਹੀਂ ਹੋਵੇਗੀ, ਤੇਰੀ ਅਰਦਾਸ ਸੁਣੀ ਜਾਏਗੀ। ਗੁਰੂ ਸਾਹਿਬ ਨੇ ਧਿਆਨ ਦਿੱਤਾ ਸਿੱਖ ਨੂੰ, ਕਿਉਂਕਿ ਆਪਾਂ ਸਾਰੇ ਕਹਿੰਦੇ ਹਾਂ ਧਿਆਨ ਟਿਕਾਓ। ਇਹ ਅਰਦਾਸੀਆ ਸਿੰਘ ਸਾਨੂੰ ਸਾਰਿਆਂ ਦਾ ਧਿਆਨ ਖਿਡਾਉਂਦਾ ਹੈ। ਇਹ ਆਪਾਂ ਤੇ ਕਹਿੰਦੇ ਅਰਦਾਸ ਚੁੱਪ ਕਰਕੇ ਕਰੋ, ਇਕਾਗਰਤਾ ਨਾਲ ਕਰੋ। ਉਹ ਖੁਦ ਬੋਲ ਕੇ ਕਹਿੰਦਾ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਧਿਆਨ ਧਰਾਂਦਾ ਹੈ ਨਾ ਜੀ, ਚਾਰ ਥਾਵਾਂ ਤੇ ਧਿਆਨ ਧਰਾਂਦਾ ਹੈ। ਫਿਰ ਉਸ ਤੋਂ ਅੱਗੇ ਜਦੋਂ ਅਸੀਂ ਪੜ੍ਹਨੇ ਆ ਤੇ ਅਸੀਂ ਦੇਖਣੇ ਆ ਕਿ ਉਸ ਤੋਂ ਅੱਗੇ ਅਰਦਾਸ ਵਿੱਚ ਮਿਲਦਾ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੇ ਚੌਥੀ ਵਾਰ ਉਹ ਕਹਿੰਦਾ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਇਹਦਾ ਮਤਲਬ ਜੇ ਚਾਰ ਵਾਰੀ ਸੰਗਤ 'ਚ ਧਿਆਨ ਤੁੜਾਇਆ ਜਾ ਰਿਹਾ, ਆਪਾਂ ਆ ਕੇ ਧਿਆਨ ਧਰ ਕੇ ਕਿਹਾ, ਪਰ ਆਪਾਂ ਕਹਾਂਗੇ ਜਦੋਂ ਬਾਬਾ ਜੀ ਬੋਲਦੇ ਪਏ ਆ ਤੁਸੀਂ ਕਿਉਂ ਕਹਿੰਦੇ ਪਏ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਅੱਗੇ ਨਹੀਂ ਕਿਹਾ, ਅੱਗੇ ਸਿਰਫ ਦੋ ਵਾਰੀ ਕਿਹਾ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ, ਤੇ ਛੇਵਾਂ ਕਿਹਾ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਇਹਦਾ ਮਤਲਬ ਧਿਆਨ ਧਰਨ ਦਾ ਮਤਲਬ ਕੀ ਹੋ ਗਿਆ? ਦਸਾਂ ਪਾਤਸ਼ਾਹੀਆਂ ਤੋਂ ਬਾਅਦ ਧਿਆਨ ਧਰੋ, ਪੰਜ ਪਿਆਰੇ ਚੱਲ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਖੱਟੀ ਜਪੀ ਤਪੀ ਪਿਆਰੇ ਸਚਿਆਰੇ, ਦੇਗਾਂ ਤੇਗਾਂ ਚਲਾਉਣ ਵਾਲੇ ਉਹਨਾਂ ਦਾ ਧਿਆਨ ਧਰੋ, ਖੋਪੜੀਆਂ ਲਾਉਣ ਵਾਲੇ ਜਿੰਨੇ ਸ਼ਹੀਦ ਹੋਏ ਸਭ ਦਾ ਧਿਆਨ ਧਰੋ, ਪੰਜਾਂ ਤਖਤਾਂ ਤੇ ਗੁਰਦੁਆਰਿਆਂ ਦਾ ਧਿਆਨ ਧਰੋ। ਇਹਦਾ ਮਤਲਬ ਇਹ ਸੀ ਧਿਆਨ ਵਿੱਚ ਬੜੀ ਵੱਡੀ ਤਾਕਤ ਹੈ। ਅਰਦਾਸ ਦੀ ਮੰਗ ਤੱਕ ਪਹੁੰਚਦਿਆਂ ਪਹੁੰਚਦਿਆਂ ਤੇਰੇ ਧਿਆਨ ਵਿੱਚ ਜੇ ਸਾਰੇ ਆ ਗਏ, ਤੇਰੀ ਅਰਦਾਸ ਕਦੀ ਨਿਫਲ ਨਹੀਂ ਹੋਵੇਗੀ, ਤੇਰੀ ਅਰਦਾਸ ਸੁਣੀ ਜਾਏਗੀ। ਮੇਰੀ ਫਿਰ ਬੇਨਤੀ ਹੈ, ਧਿਆਨ ਦੇ ਕੋਈ ਅਰਥ ਨੇ। ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਬਚਨ ਕਰਦੇ ਆ ਕਿ ਗੁਰੂ ਸਾਹਿਬ ਨੇ ਸਿੱਖ ਨੂੰ ਧਿਆਨ ਦੀ ਦਾਤ ਦਿੱਤੀ ਹੈ। ਕੋਈ ਬੰਦਾ ਇੱਥੇ ਧਿਆਨ ਤੋਂ ਬਿਨਾਂ ਨਹੀਂ ਜੇ ਜੀ, ਸੱਚ ਜੇ। ਧਿਆਨ ਨੈਗੇਟਿਵ ਵੀ ਹੁੰਦਾ ਹੈ, ਧਿਆਨ ਪੋਜ਼ਿਟਿਵ ਵੀ ਹੁੰਦਾ ਹੈ। ਫਿਰ ਸੁਣਿਓ, ਬਗਲਾ ਮੱਛੀ ਧਿਆਨ ਤੋਂ ਬਿਨਾਂ ਪਕੜ ਸਕਦਾ? ਜੇ ਅਸੀਂ ਕਹੀਏ ਜੀ ਬਗਲਾ ਕਪਟੀ ਹੈ, ਸੱਚੀ ਮੁੱਚੀ ਬਗਲਾ ਡੱਡੀਆਂ ਮੱਛੀਆਂ ਖਾਂਦਾ, ਪਰ ਰੱਬ ਨੇ ਧਿਆਨ ਦੀ ਇਕਾਗਰਤਾ ਉਹਨੂੰ ਵੀ ਬਖਸ਼ੀ ਹੈ। ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਮੂੰਦ ਕੇ ਬੈਠ ਰਹਿਓ ਬਕ, ਇਹਦਾ ਮਤਲਬ ਉਹਦੇ ਕੋਲ ਇਕਾਗਰਤਾ ਹੈ। ਪਾਪ ਕਰਨ ਵਾਲੇ ਕੋਲ ਵੀ ਇਕਾਗਰਤਾ ਹੁੰਦੀ ਹੈ, ਪਰ ਇਹ ਗੱਲ ਵੱਖਰੀ ਕਿ ਉਹਦੇ ਧਿਆਨ ਦੀ ਬਿਰਤੀ ਜਿਹੜੀ ਦੂਜੇ ਪਾਸੇ ਗਈ ਹੋਈ ਹੈ। ਫਿਰ ਥੋੜੀ ਗੱਲ ਧਿਆਨ ਨਾਲ ਸੁਣਿਓ, ਮੈਂ ਆਪ ਨੂੰ ਬੇਨਤੀ ਕਰਨੀ ਹੈ। ਕਿੱਥੇ ਤਿੰਨ ਕੁ ਸਿੱਖ ਮੈਂ ਬੇਨਤੀ ਕਰਨੀ। ਇੱਕ ਸੜੇ ਹੋਏ ਪਿੱਪਲ ਥੱਲੇ ਬੈਠਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਧਿਆਨ ਧਰ ਕੇ ਬੇਨਤੀਆਂ ਕਰ ਰਿਹਾ ਹੈ।
ਇੱਕ ਉਦਾਸ ਹੋਇਆ ਆਪਣੀ ਖੇਤਾਂ ਦੀ ਵੱਟ ਤੇ ਬੈਠਾ ਹੈ, ਗੁਰੂ ਹਰਗੋਬਿੰਦ ਸਾਹਿਬ ਦਾ ਧਿਆਨ ਧਰ ਕੇ ਬੇਨਤੀ ਕਰ ਰਿਹਾ ਹੈ। ਮੈਂ ਤਿੰਨ ਕਲੀਆਂ। ਤੀਸਰਾ, ਸ੍ਰੀਨਗਰ ਵਿੱਚ ਮਾਈ ਬੈਠੀ ਹੈ, ਮੌਤ ਸਾਹਮਣੇ ਦੇ ਦੀ, ਅੱਖਾਂ ਦੀ ਜੋਤ ਕੋਈ ਨਹੀਂ, ਸਰੀਰ ਪਿੰਜਰ ਹੋ ਚੁੱਕਾ ਹੈ, ਪਰ ਧਿਆਨ ਧਰ ਕੇ ਕਹਿੰਦੀ ਹੈ ਮੌਤ ਤੋਂ ਪਹਿਲਾਂ ਇੱਕ ਵਾਰੀ ਤੇਰੇ ਦੀਦਾਰ ਕਰਨੀ ਚਾਹਨੀ ਹੈ, ਜਿਹੜੀ ਮੈਂ ਆਪ ਨੂੰ ਬੇਨਤੀਆਂ ਕਰਨੀਆਂ। ਤਾਂ ਆਰੰਭ ਚ ਕਿਹਾ ਵੀ ਧਿਆਨ ਬੜੀ ਵੱਡੀ ਸ਼ਕਤੀ ਹੈ ਧਿਆਨ 'ਚ।